54,000 ਦਾ ਇੱਕ ਕਿਸਾਨ ਦਾ। ਤੇ ਫਿਰ ਮੈਨੂੰ ਲੱਗਦਾ ਫਰਕ ਤਾਂ ਤੁਹਾਡਾ, ਤੁਸੀਂ ਆਪਣੇ ਆਪ ਹਿਸਾਬ ਲਾ ਲਓ, ਜਿਨ੍ਹਾਂ ਨੇ ਇਹ ਇਸ ਢੰਗ ਨਾਲ ਵੇਚ ਕੇ ਗਏ ਹੋ, ਸਾਰਿਆਂ ਨਾਲ ਹੀ ਇਹੀ ਹੋਈ ਹੈ ਫਿਰ ਤਾਂ। 54-54 ਹਜ਼ਾਰ ਰੁਪਈਆ ਇੱਕ ਇੱਕ ਕਿਸਾਨ ਦਾ ਲੁੱਟਿਆ ਗਿਆ ਔਰ ਅਸੀਂ ਆਰਾਮ ਨਾਲ ਲੁਟਾ ਕੇ ਘਰਾਂ ਨੂੰ ਚਲੇ ਗਏ। ਤਾਂ ਜੇ ਕੋਈ ਤੁਹਾਡੀ ਆਵਾਜ਼ ਚੁੱਕਣ ਵਾਲਾ ਇੱਥੇ ਆਇਆ, ਕੋਸ਼ਿਸ਼ ਕੀਤੀ ਕਿ ਮੈਂ ਸਾਊਥ ਦੇ ਵਿੱਚ ਜਾ ਕੇ ਕੀ ਕਰਨਾ ਹੈ, ਜੇਕਰ ਪੰਜਾਬ 'ਚ ਹੀ ਸਾਡੇ ਲੋਕਾਂ ਨੂੰ ਲੁੱਟਿਆ ਜਾ ਰਿਹਾ, ਪੰਜਾਬ 'ਚ ਹੀ ਲੋਕਾਂ ਨੂੰ ਫਸਲ ਦਾ ਭਾਅ ਨਹੀਂ ਮਿਲ ਰਿਹਾ, ਸਾਊਥ 'ਚ ਅਸੀਂ ਕਾਹਦੇ ਲਈ ਫਿਰਦੇ ਹਾਂ? ਤਾਂ ਫਿਰ ਜੇ ਇੱਥੇ ਜਿਨ੍ਹਾਂ ਦੀ ਖਾਤਰ ਆਪਾਂ ਉੱਠੇ, ਜੇ ਉਹੀ ਆਵਾਜ਼ ਚੱਕਣ, ਉਹਨਾਂ ਲੁਟੇਰਿਆਂ ਨਾਲ ਰਲ ਕੇ ਖੜ ਜਾਣ, ਤਾਂ ਕਿਵੇਂ ਬਚਾਂਗੇ? ਸੋ ਮੇਰੀ ਬੇਨਤੀ ਹੈ, ਇਹ ਵੱਸ ਦੀ ਗੱਲ ਨਹੀਂ ਹੈ। ਮੇਰਾ ਉਹਨਾਂ ਨੂੰ ਕੋਈ ਇਹ ਨਹੀਂ ਹੈ ਕਿ ਮੈਂ ਬਹੁਤ, ਮੇਰੇ ਮਨ 'ਚ ਦੁੱਖ ਹੈ ਇਸ ਗੱਲ ਦਾ, ਮੈਨੂੰ ਪਤਾ ਹੈ ਇਹ ਹੁੰਦੀ ਹੁੰਦੀ ਹੈ, ਸਾਡੇ ਨਾਲ ਇਹ ਹੋਣੀ ਹੈ, ਤੁਹਾਡੇ ਵੱਸ ਨਹੀਂ ਹੈ। ਕਿਸਾਨ ਆਰਥਿਕ ਪੱਖ ਤੋਂ ਆੜ੍ਹਤੀਏ ਦਾ ਇੰਨਾ ਗੁਲਾਮ ਹੋ ਗਿਆ ਕਿ ਆੜ੍ਹਤੀਆ ਜਿੱਥੇ ਮਰਜ਼ੀ ਲਿਜਾ ਕੇ ਠੱਲਣਾ ਚਾਹੇ ਉੱਥੇ ਖੜੇਗਾ, ਸਾਨੂੰ ਪਤਾ ਇਸ ਗੱਲ ਦਾ। ਆੜ੍ਹਤੀਆ ਤੁਹਾਨੂੰ ਆਵਾਜ਼ ਦੇਵੇ ਨਾ, ਅੱਧੀ ਰਾਤ ਨੂੰ ਕਵੇ ਕਿ ਆਹ ਕਿਸਾਨ ਯੂਨੀਅਨ ਵਾਲਿਆਂ ਦੇ ਬਰਾਬਰ ਧਰਨਾ ਲਾ ਕੇ ਬੈਠਣਾ, ਤੇ ਮੇਰਾ ਖਿਆਲ ਹੈ ਤੜਕੇ ਨੂੰ ਸਾਡੇ ਨਾਲ ਬਾਹਲੇ ਉਧਰ ਆ ਕੇ ਬਹਿ ਜਾਣਗੇ। ਮਜਬੂਰੀ ਹੈ ਉਹਨਾਂ ਦੀ, ਉਹਨਾਂ ਦੇ ਵੱਸ ਨਹੀਂ ਵਿਚਾਰਿਆਂ ਦੀ। ਇਸੇ ਮਜਬੂਰੀ ਚੋਂ ਬਾਹਰ ਕੱਢਣੀ ਹੈ, ਚਾਹੇ ਕੁਝ ਵੀ ਹੋ ਜੇ। ਇਹ ਲੜਾਈ ਵੱਡੀ ਹੈ ਦੋਸਤੋ। ਮੈਨੂੰ ਇਹ ਲੱਗਦਾ ਹੈ, ਅੱਜ ਮੈਂ ਤਾਂ ਇੱਥੇ ਤੁਹਾਡੇ ਇਹ ਦੋ ਸ਼ਬਦ ਕਹੇ, ਵੈਸੇ ਤਾਂ ਬੜੀ ਖੁਸ਼ੀ ਦੀ ਗੱਲ ਹੈ ਇਹ ਕਿ ਆਪਾਂ ਸਤਿਗੁਰਾਂ ਦੇ ਸ਼ੁਕਰਾਨੇ ਦੀ ਅਰਦਾਸ ਕੀਤੀ ਹੈ ਇੱਥੇ ਉਹਨਾਂ ਦੇ ਚਰਨਾਂ 'ਚ। ਵਾਹਿਗੁਰੂ ਕਿਰਪਾ ਕਰੇ, ਪਰਿਵਾਰ ਨੂੰ ਹੋਰ ਤਰੱਕੀਆਂ ਬਖਸ਼ੇ, ਹੋਰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਵੇ। ਔਰ ਮੈਂ ਤੁਹਾਡੇ ਤੋਂ ਵੀ ਉਮੀਦ ਕਰਦਾ ਕਿ ਗੁਰੂ ਤੁਹਾਡੇ ਤੇ ਵੀ ਮਿਹਰਬਾਨ ਹੋਵੇ, ਤੁਸੀਂ ਵੀ ਤਕੜੇ ਹੋਵੋ ਯਾਰ, ਇਸ ਲੁੱਟ ਨੂੰ ਬੰਦ ਕਰੀਏ। ਮੈਂ ਇੱਕ ਤੁਹਾਨੂੰ ਲਾਸਟ ਦੇ ਉੱਤੇ ਛੋਟੀ ਜਿਹੀ ਗੱਲ ਕਰਕੇ ਨਿਪਟਾ ਦੂੰਗਾ। ਸਾਡੇ ਨਾਲੋਂ ਤੁਸੀਂ ਆਰਥਿਕ ਤੌਰ ਤੇ ਤਕੜੇ ਹੋ। ਜਿਹੜੇ ਏਰੀਏ ਚੋਂ ਮੈਂ ਆਉਣਾ ਹੈ, ਸਾਡਾ ਠਾੜ ਦਾ ਏਰੀਆ ਹੈ। ਹਠਾੜ ਨੂੰ ਤਾਂ ਸਾਰੇ ਸਮਝਦੇ ਹੋ ਨਾ, ਹਠਾੜ ਵਾਲਿਆਂ ਕੋਲੇ ਕੀ ਹੈ ਵਿਚਾਰਿਆਂ ਕੋਲੇ। ਲੇਕਿਨ ਇਹ ਯਕੀਨ ਕਰ ਲਿਓ, ਦਾਸ ਅੱਜ ਸਟੇਟ ਦੀ ਜ਼ਿੰਮੇਵਾਰੀ ਵੀ ਹੈ ਮੇਰੇ ਕੋਲੇ, ਮੈਂ ਆਪਦੀ ਜਿੰਨੀ ਕੁ ਜੋਗਰਾ, ਜਿੰਨੀ ਕੁ ਮੇਰੀ ਡਿਊਟੀ ਲਾਈ ਆ, ਮੈਂ ਦੇਸ਼ ਲੈਵਲ ਦੀ ਜ਼ਿੰਮੇਵਾਰੀ ਨਿਭਾਉਣ ਦਾ ਯਤਨ ਕਰ ਰਿਹਾ। ਤੇ ਮੈਂ ਉਸ ਦਿਨ ਬਲਾਕ ਦੀ ਜ਼ਿੰਮੇਵਾਰੀ ਸੀ ਮੇਰੇ ਕੋਲੇ, ਮੇਰਾ ਬਲਾਕ ਸੀ ਸਾਦਿਕ, ਤੇ ਸਾਦਿਕ ਬਲਾਕ ਦੇ ਵਿੱਚ ਲੁੱਟਣ ਵਾਲਿਆਂ ਦੀਆਂ ਨਾਸਾਂ ਬੰਦ ਕਰਤੀਆਂ ਬਲਾਕ ਦਾ ਪ੍ਰਧਾਨ ਹੁੰਦਿਆਂ। ਇੱਕ ਵੀ ਰੁਪਈਆ ਨਹੀਂ ਕਿਸੇ ਨੂੰ ਲੈਣ ਦਿੱਤਾ। ਜਿਹੜਾ ਤੁਹਾਡੇ ਤਾਂ ਹੈਰਾਨ ਹੋ ਗਿਆ ਯਾਰ, 200-200, 250-250 ਰੁਪਈਆ ਲੁੱਟਿਆ ਜਾ ਰਿਹਾ ਕਿਸਾਨ ਦਾ। ਕਾਹਦੇ ਅਸੀਂ ਕਿਸਾਨ ਯੂਨੀਅਨ ਆ, ਕਾਹਦੇ ਅਸੀਂ ਲੀਡਰ ਆ, ਕਾਹਦੀਆਂ ਸਾਡੀਆਂ ਜਥੇਬੰਦੀਆਂ? ਜੇਕਰ ਇੰਨੇ ਸਾਰੇ ਲੋਕਾਂ ਦੇ ਹੁੰਦਿਆਂ ਸਾਡਾ ਕਿਸਾਨ ਲੁੱਟੀਦਾ ਜਾ ਰਿਹਾ।
ਅਸੀਂ ਕੋਈ ਕਿਸਾਨ ਲੀਡਰ ਨਹੀਂ ਆ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸਾਡੀ ਕਿਸਾਨੀ ਨੂੰ ਜਾਗਰਤ ਕਰੀਏ, ਇਹਨੂੰ ਇਹਨਾਂ ਗੱਲਾਂ ਲਈ ਤੋਰੀਏ ਕਿ ਭਾਈ ਅਸੀਂ ਇਸ ਲਈ ਲੜ ਰਹੇ ਹਾਂ। ਹੁਣ ਮੈਂ ਤੁਹਾਨੂੰ ਤਾਂ ਇਹ ਬੇਨਤੀ ਇੰਨੀ ਕੀਤੀ ਹੈ ਕਿ ਅੰਦਾਜ਼ਾ ਲਾਓ, ਜਿਹੜੇ ਉਸ ਇੱਕ ਕਿਸਾਨ ਦਾ 54,000 ਰੁਪਈਆ ਲੁੱਟਿਆ ਗਿਆ ਤੇ ਕਿੰਨੇ ਚਿਰ ਤੋਂ ਲੁੱਟੀਦਾ ਹੋਏਗਾ। ਮੈਂ ਵੀ ਹੈਰਾਨ ਹੋਇਆ ਸੁਣ ਕੇ, ਕਹਿੰਦੇ ਜੀ ਸਾਨੂੰ ਤਾਂ ਪਤਾ ਹੀ ਨਹੀਂ ਵੀ ਐਮਐਸਪੀ ਤੇ ਵਿਕਦਾ ਵੀ ਹੁੰਦਾ ਹੈ। 40-40 ਸਾਲ ਪੁਰਾਣੀ ਲੋਕਾਂ ਨੇ ਗੱਲ ਕੀਤੀ ਕਿ ਜਦੋਂ ਦੀ ਮੇਰੀ ਸੁਰਤ ਸੰਭਲੀ ਹੈ, ਮੈਂ ਤਾਂ ਐਂ ਹੀ ਵੇਚਦਾ ਆ ਰਿਹਾ। ਇਹਦਾ ਮਤਲਬ 30 ਸਾਲ ਵੀ ਜੇ ਮੰਨ ਲਈਏ, 30 ਸਾਲ ਦਾ ਸਾਡੇ ਉਸ ਕਿਸਾਨ ਦਾ 54,000 ਰੁਪਈਆ ਜੇ ਹਰ ਸਾਲ ਲੁੱਟੀਦਾ ਜਾਂਦਾ ਹੋਵੇ, ਤੇ ਇਹਦਾ ਮਤਲਬ 15 ਲੱਖ ਰੁਪਈਆ ਤਾਂ ਲੁੱਟਿਆ ਗਿਆ ਨਾ। ਸੌਖਾ ਜਿਹਾ ਹੀ। ਤੇ ਜੇ ਉਹ 15 ਲੱਖ ਰੁਪਈਆ ਉਹਦੇ ਕੋਲੇ ਹੁੰਦਾ, ਫਿਰ ਉਹ ਕਰਜ਼ਾਈ ਹੁੰਦਾ? ਸੋਚੋ ਖਬਰ ਨਹੀਂ ਹੋਣਾ ਸੀ। ਅੱਜ ਉਹ ਕਰਜ਼ੇ ਦੇ ਕਰਕੇ ਪਤਾ ਨਹੀਂ ਕਿਹੜੇ ਹਾਲਾਂ 'ਚ ਆੜ੍ਹਤੀਏ ਦਾ ਗੁਲਾਮ ਬਣਿਆ ਬੈਠਾ ਹੈ ਉਸ ਕਰਜ਼ੇ ਕਰਕੇ। ਲੇਕਿਨ ਉਹ ਕਰਜ਼ਾ ਚੜ੍ਹਾਇਆ ਕਿਹਨੇ? ਆਹ ਹੇਰਾਫੇਰੀਆਂ ਕਰਕੇ ਕਰਜ਼ਾ ਚੜ੍ਹਾਇਆ ਨਾ ਸਾਡੇ ਸਿਰ। ਬਾਕੀ ਆਪਾਂ ਲੰਬੀ ਗੱਲਬਾਤ ਕਦੇ ਫੇਰ ਕਰਾਂਗੇ। ਸੋ ਮੇਰੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ, ਆਪਾਂ ਤਕੜੇ ਹੋਵੋ ਯਾਰ, ਅਸੀਂ ਤੁਹਾਡੇ ਨਾਲ ਆ, ਜਿੰਨੀ ਜੋਗਰੇ ਹੈਗੇ ਆ, ਮਰਦੇ ਜਿਉਂਦੇ ਲੜਾਂਗੇ, ਜਿਹੀ ਜਿਹੀ ਵੀ ਲੜਾਈ ਲੜਨੀ ਪਈ ਲੜਾਂਗੇ। ਇਹਨੂੰ ਆਪਾਂ ਆਉਂਦੀ ਫਸਲ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਂ ਮਿੰਨਤ ਕਰਦਾ ਤੁਹਾਡੇ ਚਰਨਾਂ 'ਚ ਭਰਾਵੋ, ਕਿਸਾਨੀ ਬਚਾਉਣ ਦੇ ਲਈ ਘਰ ਘਰ ਤੋਂ ਬੰਦਾ ਉੱਠੋ ਤੇ ਆਪਾਂ ਇਹਨੂੰ ਆਉਣ ਵਾਲੀ ਜਿਹੜੀ ਤੁਹਾਡੀ ਝੋਨੇ ਦੀ ਫਸਲ ਹੈ, ਆਪਾਂ ਚੈਲੰਜ ਦਈਏ ਇਸ ਗੱਲ ਨੂੰ ਇੱਥੋਂ ਦੇ ਤੁਹਾਡੇ ਅੰਮ੍ਰਿਤਸਰ ਦੇ ਲੁਟੇਰਿਆਂ ਨੂੰ ਕਿ ਨਹੀਂ ਲੁੱਟਣ ਦਿਆਂਗੇ ਇਸ ਵਾਰੀ ਅਸੀਂ ਫਸਲ ਜਿਹੜੀ ਤੁਸੀਂ ਪਿੱਛੇ ਲੁੱਟ ਗਏ, ਲੁੱਟ ਗਏ।